ਰਮਣਾ, ਬੱਠਲ ਚ ਕੀ ਲਈ ਆਉਣੀ ਆ?
ਵਿਆਹ ਤਾਂ ਸਿਰ ਤੇ ਆ ਗਿਆ ਜੀ, ਹੱਥ ਪੈਰ ਹੀ ਸਵਾਰ ਲਈਏ, ਤੁਸੀਂ ਤਾਂ ਨਹੀਂ ਲੈ ਕੇ ਜਾਂਦੇ ਬਿਊਟੀ ਪਾਰਲਰ 'ਚ।
ਬਿਊਟੀ ਪਾਰਲਰ ਚ ਤੂੰ ਖਰਚੇ ਵਾਲਾ ਕਰਾਉਣੀ ਆ, ਮੈਂ ਕੀ ਕਰਾਂ?
ਤੇ ਹੋਰ ਜੀ, ਹੁਣ ਜਿਵੇਂ ਡੈਡ ਸਕਿਨ ਹੋ ਜਾਂਦੀ ਹੈਗੀ, ਹੁਣ ਜਿਵੇਂ ਵਿਆਹ ਸ਼ਾਦੀ ਆ ਗਏ ਤਾਂ ਐਵੇਂ ਹੁੰਦਾ ਗਾ ਵੀ ਫੇਸ ਤਾਂ ਵਧੀਆ ਸਾਫ਼-ਸਾਫ਼ ਹੈਗੀ ਆ, ਤੇ ਹੱਥ ਪੈਰ ਹੁਣ ਕੰਮ ਕਰ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਹੋਏ ਪਏ ਨੇਗੇ। ਤੇ ਮੈਂ ਕਿਹਾ ਚਲੋ ਫਿਰ ਆਹ ਚੀਜ਼ਾਂ ਨਾਲ ਆਹ ਚੀਜ਼ਾਂ।
ਹੂੰ, ਦਿਖਾਇਓ ਮਾੜੇ ਜੀ। ਸਾਰਾ ਦਿਨ ਕਿਉਂ ਠੰਡੇ ਦਿੱਤੇ ਪਾਣੀ 'ਚ ਵੱਜੀ ਜਾਂਦੇ ਹੱਥ ਤੇ ਕਾਲ- ਕਾਲਸ ਜੀ ਫੇਰੀ ਜਾਂਦੀ ਆ ਹੱਥਾਂ ਤੇ ਨਾ, ਸਿੱਕਰੀ ਜੀ ਆ ਜਾਂਦੀ।
ਹਾਂਜੀ। ਹਾਂਜੀ, ਹੁਣ ਜਿਵੇਂ ਡੈਡ ਸਕਿਨ ਹੁੰਦੀ ਹੈ ਜੀ, ਉਹ ਊਂ ਤਾਂ ਲਹਿੰਦੀ ਨਹੀਂ ਹੈਗੀ। ਜੇਕਰ ਆਪਾਂ ਆਹ ਚੀਜ਼ਾਂ ਨਹੀਂ ਘਰ ਵਿੱਚ ਹੀ ਹੁੰਦੀਆਂ ਇਹ ਵਰਤ ਲੈਂਦੇ ਹਾਂ ਤਾਂ ਹੱਥ ਆ ਜਿਹੜੇ ਉਹ ਵਧੀਆ ਸਾਫ਼-ਸਾਫ਼ ਹੋ ਜਾਂਦੇ ਆ। ਪੈਰ, ਹੱਥ, ਕੂਹਣੀਆਂ ਹੋ ਗਈਆਂ ਜਾਂ ਧੌਣ ਜਿਨ੍ਹਾਂ ਦੀ ਬਹੁਤ ਜ਼ਿਆਦਾ ਕਾਲੀ ਆ। ਬਹੁਤ ਕਮੈਂਟ ਭੈਣਾਂ ਦੇ ਵੀ ਆਉਂਦੇ ਆ ਵੀ ਸਾਡੀ ਗਰਦਨ ਬਹੁਤ ਜ਼ਿਆਦਾ ਕਾਲੀ ਹੈ, ਵੀ ਕਿਵੇਂ ਸੈੱਟ ਕਰੀਏ। ਤੇ ਜਿਹੜੀਆਂ ਆਹ ਚੀਜ਼ਾਂ ਨੇ ਇਹ ਵਰਤ ਸਕਦੇ ਆ, ਬਸ ਸਿਰਫ ਇਹ ਇਕੱਲੇ ਆਪਾਂ ਫੇਸ ਤੇ ਨਹੀਂ ਅਪਲਾਈ ਕਰ ਸਕਦੇ, ਜਿਵੇਂ ਹੱਥ ਪੈਰ ਬਹੁਤ ਹੀ ਜ਼ਿਆਦਾ ਕਾਲੇ ਨੇ ਉਹਨਾਂ ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ ਜੀ।
ਠੀਕ ਆ, ਅੱਜ ਦੇਸੀ ਤਰੀਕੇ ਦਾ ਮੈਨੀਕਿਉਰ ਪੈਡੀਕਿਉਰ ਕੀ ਕਹਿੰਦੇ ਹੁੰਦੇ, ਇਹੀ ਹੁੰਦਾ?
ਹਾਂਜੀ, ਪੈਡੀਕਿਉਰ, ਹਾਂਜੀ।
ਇਹ ਕਰਨ ਲੱਗੇ ਹੋ ਹੈਂ?
ਤੇ ਆਪਾਂ ਲਿਆ ਹੋਇਆ ਜੀ ਸ਼ਹਿਦ, ਜਿਹੜਾ ਕਿ ਸਕਿਨ ਨੂੰ ਮੋਇਸਚਰਾਈਜ਼ਰ ਰੱਖਦਾ ਗਾ। ਜਿਵੇਂ ਹੁਣ ਡੈਡ ਸਕਿਨ ਹੁੰਦੀ ਉਹਨੂੰ ਮਤਲਬ ਵਧੀਆ ਲੈਣ ਵਿੱਚ ਹੈਲਪ ਕਰਦਾ ਗਾ।
ਹੂੰ,
ਜਿਹੜਾ ਸ਼ਹਿਦ ਆ ਇਹ ਆਪਾਂ ਥੋੜ੍ਹਾ ਜਿਹਾ ਲੈ ਲੈਣਾ, ਮਤਲਬ ਜਿੰਨੇ ਕੁ ਪੈਰਾਂ ਹੱਥ ਤੇ ਲਾਉਣਾ ਉਹਦੇ ਹਿਸਾਬ ਨਾਲ ਆਪਾਂ ਵੱਧ ਘੱਟ ਲੈ ਸਕਦੇ ਹੈਗੇ।
ਠੀਕ ਹੈ ਜੀ।
ਇਹ ਆਪਾਂ ਵੱਡਾ ਇੱਕ ਚਮਚ ਲਿਆ ਹੋਇਆ ਹੈਗਾ। ਇੱਕ ਆਪਾਂ ਲਈ ਹੋਈ ਹੈ ਜੀ ਖੰਡ, ਇਹ ਆਪਾਂ ਮੋਟੀ ਖੰਡ ਸੀ ਉਹਨੂੰ ਪੀਸ ਕੇ ਬਰੀਕ ਕਰ ਲਈ ਸੀਗੀ, ਇਸ ਪ੍ਰਕਾਰ ਦੀ ਕਰ ਲੈਣੀ ਹੈ ਮੋਟੀ ਮੋਟੀ।
ਠੀਕ ਹੈ ਜੀ। ਹੂੰ
ਤੇ ਇੱਕ ਆਪਾਂ ਲਈ ਹੋਈ ਹੈ ਜੀ ਕੋਲਗੇਟ। ਇਹ ਜਿਹੜੀ ਕੋਲਗੇਟ ਆ ਜੀ, ਇਹ ਵੀ ਹੁਣ ਜਿਹੜੀ ਡੈਡ ਸਕਿਨ ਹੈਗੀ ਉਹਨੂੰ ਹਟਾਉਂਦੀ ਹੈਗੀ, ਤੇ ਜਿਵੇਂ ਕਹਿੰਦੇ ਵੀ ਬਲੀਚ ਦਾ ਕੰਮ ਵੀ ਕਰਦੀ ਹੈ, ਜਿਹੜੀ ਆਪਣੀ ਸਕਿਨ ਆ ਉਹਨੂੰ ਵੀ ਵਧੀਆ ਕਰ ਦਿੰਦੀ ਹੈਗੀ, ਸਾਫ਼-ਸਾਫ਼ ਤੇ ਸੋਹਣੀ ਜੀ।
ਹੂੰ
ਤੇ ਜਿਹੜੀ ਆ ਹੈਗੀ ਹੈ ਜੀ ਖੰਡ, ਇਹ ਕਹਿ ਸਕਦੇ ਹੈਗੇ ਵੀ ਜਿਹੜੀ ਡੈਡ ਸਕਿਨ ਉਹ ਹਟਾਉਣ 'ਚ ਬਹੁਤ ਵਧੀਆ ਰੋਲ ਅਦਾ ਕਰਦੀ ਜਦੋਂ ਆਪਾਂ ਇਹਨੂੰ ਮਸਾਜ ਕਰਾਂਗੇ ਤੇ ਇਹਦੇ ਸਕਰਬ।
ਸਕਰਬ ਦਾ ਕੰਮ ਕਰਦੀ ਹੈ ਇੱਕ।
ਹਾਂਜੀ। ਤੇ ਹੁਣ ਆਪਾਂ ਲਈ ਹੋਈ ਹੈ ਜੀ, ਪਹਿਲਾਂ ਸ਼ਹਿਦ ਲਿਆ ਹੋਇਆ ਹੈਗਾ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਖੰਡ, ਇੱਕ ਵੱਡੇ ਚਮਚ ਵਾਂਗੂ ਆਪਾਂ ਖੰਡ ਪਾ ਲੈਣੀ ਇਹਦੇ ਵਿੱਚ ਥੋੜ੍ਹਾ।
ਹੂੰ ਹੂੰ ਠੀਕ ਆ, ਚਮਚਾ ਦੋ ਜਾਂ ਡੇਢ ਚਮਚ ਸ਼ਾਇਦ ਚ, ਚਮਚਾ ਡੇਢ ਚਮਚੇ ਖੰਡ ਦਾ ਪਾ ਲੈਣਾ।
ਹਾਂਜੀ, ਮਤਲਬ ਪੇਸਟ ਬਣਾ ਲੈਣਾ ਜੀ। ਤੇ ਇੱਕ ਚਮਚ ਵਾਂਗੂ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਕੋਲਗੇਟ ਦਾ।
ਹੂੰ, ਠੀਕ ਹੈ ਜੀ।
ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ, ਕਿਉਂਕਿ ਹੁਣ ਆਪਾਂ ਹੱਥ ਨਾਲ ਹੀ ਲਾਉਣਾ ਤੇ ਹੱਥ ਨਾਲ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹੂੰ, ਠੀਕ ਹੈ ਜੀ, ਰਲਾ ਲੈਣਾ ਇਹਨੂੰ।
ਜੇ ਜੇ ਜ਼ਰੂਰ ਕਈ ਵਾਰ ਆਪਣਾ ਮਤਲਬ ਸ਼ਾਇਦ ਨਹੀਂ ਹੁੰਦਾ ਘਰੇ, ਤਾਂ ਆਪਾਂ ਜਿਵੇਂ ਦਹੀਂ ਹੁੰਦੀ ਆ ਉਹ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ। ਜੇ ਕਈ ਵਾਰ ਦਹੀਂ ਵੀ ਨਾ ਹੋਵੇ ਤਾਂ ਇਹਦੇ ਵਿੱਚ ਕੋਈ ਵੀ ਤੇਲ ਵਰਤ ਸਕਦੇ ਹਾਂ, ਘਿਓ ਵਰਤ ਸਕਦੇ ਹਾਂ, ਕੁਛ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ।
ਹੂੰ, ਠੀਕ ਹੈ ਜੀ, ਕੋਈ ਵੀ ਮਤਲਬ ਅਮ,
ਮਤਲਬ ਵੀ ਚਿਕਨਾਈ ਵਾਸਤੇ ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ, ਦੁੱਧ ਵੀ ਪਾ ਸਕਦੇ ਹਾਂ ਥੋੜ੍ਹਾ।
ਹੂੰ, ਵੀ ਇਹ ਰੁੱਖਾ ਨਾ ਕਰੇ ਕੁਝ ਵੀ ਸਕਿਨ ਨੂੰ।
ਹਾਂਜੀ ਹਾਂਜੀ।
ਹੂੰ,
ਤੇ ਲਓ ਜੀ, ਹੁਣ ਆਪਾਂ ਇਹਨੂੰ ਹੱਥਾਂ ਤੇ ਚੰਗੀ ਤਰ੍ਹਾਂ ਅਪਲਾਈ ਕਰ ਲਾਂਗੇ, ਹੱਥਾਂ ਤੇ ਵੀ ਲਗਾ ਸਕ।
ਠੀਕ ਹੈ, ਇਹੋ ਜਿਹਾ ਪੇਸਟ ਜਿਹਾ ਬਣ ਜੂਗਾ ਹੈ।
ਹਾਂਜੀ, ਇਸ ਪ੍ਰਕਾਰ ਦਾ ਬਣ ਜੂਗਾ ਇਹ।
ਹੂੰ,
ਤੇ ਹੁਣ ਆਪਾਂ ਇਹਨੂੰ ਹੱਥਾਂ ਤੇ ਲਾ ਕੇ ਰੱਖ ਲਾਂਗੇ ਜੀ।
ਠੀਕ ਹੈ ਜੀ, ਆ ਪਹਿਲਾਂ ਦਾ ਰਿਜ਼ਲਟ ਦੇਖ ਲਓ ਦੋਸਤੋ। ਇੱਕ ਇੱਕ ਹੱਥ ਦੀ ਲਾਈ ਰਮਨ ਕਰਾ ਚੰਗਾ।
ਠੀਕ ਹੈ ਜੀ।
ਹੂੰ, ਇੱਧਰਲੇ ਹੱਥ ਤੇ ਲਾ ਲਓ।
ਪੈਰਾਂ ਤੇ ਵੀ ਲਾਵਾਂਗੇ ਜੀ, ਹੱਥਾਂ ਤੇ ਵੀ ਲਾ ਲਾਂਗੇ।
ਠੀਕ ਹੈ ਜੀ।
ਇਹ ਜਦੋਂ ਆਪਾਂ ਇਹਦੇ ਵਿੱਚ ਪੇਸਟ ਪਾਵਾਂਗੇ ਇਹ ਹੋਰ ਵੀ ਫੁੱਲ ਜਾਂਦਾ।
ਇਹ ਰੱਖਣਾ ਫਿਰ ਲਾ ਕੇ ਕੁਛ ਟਾਈਮ ਇਹ?
ਇਹ ਆਪਾਂ ਪੰਜ ਕੁ ਮਿੰਟ ਰੱਖਣਾ ਜੀ, ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਪ੍ਰਕਾਰ ਮਸਾਜ ਕਰ ਲਾਂਗੇ ਤੇ ਸਾਰਾ ਜਿਹੜਾ ਕਾਲਾ ਪਣ ਹੈ, ਡੈਡ ਸਕਿਨ ਉਹ ਉਤਰ ਜੂਗੀ ਤੇ ਬਹੁਤ ਵਧੀਆ ਜਿਹੜੀ ਸਕਿਨ ਆ ਚਮਕਦਾਰ ਬਣ ਜੂਗੀ।
ਹੂੰ
ਹੁਣ ਜਿਵੇਂ ਵਿਆਹ ਸ਼ਾਦੀ ਆ ਜਾਂਦੀ ਆ, ਆਪਣਾ ਜਿਵੇਂ ਫੇਸ ਉਹ ਤਾਂ ਸਾਫ਼ ਹੋ ਹੁੰਦਾ ਹੀ ਹੈਗਾ, ਜਾਂ ਆਪਾਂ ਕਈ ਵਾਰ ਬੇਸਣ ਵਾਲਾ ਲਾ ਲੈਂਦੇ ਜਾਂ ਹੋਰ ਵੀ ਆਪਾਂ ਬਹੁਤ ਸਾਰੇ ਜਿਹੜੇ ਆ ਪਾਈਆਂ ਹੋਈਆਂ ਨੇ ਰੈਮਡੀ, ਉਹ ਤੁਸੀਂ ਦੇਖ ਸਕਦੇ ਹੋਗੇ।
ਹੂੰ।
ਤੇ ਪਰ ਐਵੇਂ ਹੁੰਦਾ ਵੀ ਹੱਥ ਪੈਰ ਵੀ ਆਪਣੇ ਹੁਣ ਸਾਰਾ ਦਿਨ ਕੰਮਕਾਰ ਕਰਦੇ ਬਹੁਤ ਹੀ ਜ਼ਿਆਦਾ ਕਾਲੇ ਹੋ ਜਾਂਦੇ ਨੇਗੇ, ਤਾਂ ਜਿਹੜੀਆਂ ਚੀਜ਼ਾਂ ਅਪਲਾਈ ਕਰਕੇ ਆਪਾਂ ਵਧੀਆ ਜਿਹੜੀ ਟੈਨਿੰਗ ਹੈਗੀ ਤੇ ਜਾਂ ਡੈਡ ਸਕਿਨ ਆ ਉਹਨੂੰ ਦੂਰ ਕਰਕੇ ਵਧੀਆ ਜਿਹੜੀ ਆਪਣੀ ਸਕਿਨ ਆ ਉਹਨੂੰ ਬਣਾ ਸਕਦੇ ਹਾਂ ਜੀ। ਤੇ ਹੁਣ ਵਿਆਹ ਸੀ ਤੇ ਮੈਂ ਕਿਹਾ ਚਲੋ ਜੀ, ਸਾਰਾ ਦਿਨ ਕੰਮਕਾਰ ਕਰਦੇ ਜਿਹੜੇ ਹੱਥ ਪੈਰ ਬਹੁਤ ਹੀ ਜ਼ਿਆਦਾ ਗੰਦੇ ਗੰਦੇ ਹੋਏ ਪਏ ਸੀਗੇ, ਤੇ ਮੈਂ ਕਿਹਾ ਚਲੋ ਨਾਲੇ ਵਧੀਆ ਬਣ ਜਾਏ, ਨਾਲੇ ਭੈਣਾਂ ਨੂੰ ਆਪਾਂ ਸ਼ੇਅਰ ਕਰ ਲੈਂਦੇ ਹਾਂ।
ਠੀਕ ਹੈ ਜੀ। ਹੂੰ। ਹੂੰ। ਇਹ ਹੱਥਾਂ ਤੇ ਤੇ ਪੈਰਾਂ ਤੇ ਹੀ ਲਾ ਸਕਦੇ ਆ ਹੈਂ, ਤੇ ਮੂੰਹ ਤੇ ਨਹੀਂ ਲਾ ਸਕਦੇ, ਮੂੰਹ ਤਾਂ ਫਿਰ ਕੰਮ ਖਰਾਬ ਹੋ।
ਹਾਂਜੀ, ਮੂੰਹ ਤੇ ਹੁਣ ਨਹੀਂ ਜੀ, ਮੂੰਹ ਤੇ ਨਹੀਂ ਆਪਾਂ ਇਹਨੂੰ ਲਾ ਸਕਦੇ।
ਹੂੰ।
ਤੇ ਹੁਣ ਆਪਾਂ ਇਹਨੂੰ ਪੈਰਾਂ ਤੇ ਵੀ ਅਪਲਾਈ ਕਰ ਲੈਂਦੇ ਹੈਗੇ।
ਠੀਕ ਹੈ ਜੀ। ਪੈਰ ਵੀ ਸਾਰਾ ਦਿਨ ਉਹੀ ਗੱਲ, ਰੇਤੇ ਮਿੱਟੀ 'ਚ ਵੱਜਦੇ ਰਹਿੰਦੇ, ਆਪਣੇ ਵਿਹੜਾ ਕੁਛ ਕੱਚਾ ਗਾ ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਤੇ
ਤੇ ਪੈਰਾਂ ਤੇ ਵੀ ਆਪਾਂ ਨੂੰ ਚੰਗੀ ਤਰ੍ਹਾਂ ਅਪਲਾਈ ਕਰ ਲਾਂਗੇ, ਪੰਜ ਮਿੰਟ ਰੱਖਾਂਗੇ ਜੀ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਸਾਜ ਕਰ ਲਾਂਗੇ।
ਹੂੰ। ਯਾਰ ਉਹਦਾ ਖਰਚਾ ਵੀ ਬਾਹਲਾ ਮਹਿੰਗਾ ਪੈਂਦਾ ਇਹਦੇ ਵਾਲਾ ਤਾਂ, ਕਹਿੰਦੇ ਆਪਾਂ ਤਾਂ ਚੱਲ ਕਦੇ ਕਰਾਇਆ ਨਹੀਂ ਹਨਾ।
ਹਾਂਜੀ, ਖਰਚਾ ਤਾਂ ਹੁੰਦਾ ਹੀ ਹੈ ਜੀ ਹਰੇਕ ਚੀਜ਼ ਦਾ, ਕਿਉਂਕਿ ਉਹ ਵੀ ਮਿਹਨਤ ਕਰਦੇ ਨੇਗੇ।
ਹੂੰ। ਹੂੰ।
ਸੋ ਖਰਚਾ ਤਾਂ ਹੁਣ ਲੱਗਦੀ ਹੈ ਜੀ, ਸਮਾਨ ਵੀ ਪੈਂਦਾ ਗਾ। ਸੋ ਜਿਹੜੀਆਂ ਚੀਜ਼ਾਂ ਨੇਗੀਆਂ ਇਹਨਾਂ ਨਾਲ ਵੀ ਆਪਾਂ ਆਪਣੇ ਵਧੀਆ ਜਿਵੇਂ ਹੁੰਦੇ ਹੱਥ ਪੈਰ ਵਧੀਆ ਬਣਾ ਸਕਦੇ ਹਾਂ, ਜੇਕਰ ਆਪਾਂ ਖੇਚਲ ਕਰੀਏ।
ਠੀਕ ਹੈ ਜੀ।
ਤੇ ਜੇਕਰ ਆਪਾਂ ਖੇਚਲ ਕਰਨੀ ਨਹੀਂ, ਕਿਸੇ ਤੋਂ ਹੀ ਕਰਵਾਉਣਾ, ਫਿਰ ਤਾਂ ਜਿੰਨੇ ਮਰਜ਼ੀ ਪੈਸੇ ਲਾ ਲਈਏ ਜੀ।
ਹੂੰ। ਹੂੰ। ਇਧਰਲੇ ਹੱਥ ਤੇ ਰਮਨ ਰੱਖ ਲਈ ਚੰਗਾ, ਬਾਅਦ ਚੋਂ ਲਾਵਾਂਗੇ ਆਪਾਂ।
ਠੀਕ ਹੈ ਜੀ।
ਠੀਕ ਹੈ, ਲਾ ਲਓ ਕੇਰਾ ਤੇ ਫਿਰ ਇਹਨੂੰ ਪੰਜ ਮਿੰਟ ਰੱਖਣਾ ਰਮਨ ਹੈ।
ਹਾਂਜੀ, ਮਤਲਬ ਇਹਨੂੰ ਸੁੱਕਣ ਦੇਵਾਂਗੇ, ਜਦੋਂ ਇਹ ਥੋੜਾ ਜਿਹਾ ਐਵੇਂ ਹੋ ਗਿਆ ਵੀ ਹਾਰਡ ਜਿਹਾ ਹੋ ਗਿਆ, ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਮਸਾਜ ਕਰ ਲਾਂਗੇ। ਲਓ ਜੀ, ਹੱਥ ਪੈਰ ਥੋੜੇ ਜਿਹੇ ਡਰਾਈ ਹੋ ਗਏ, ਪੰਜ ਕੁ ਮਿੰਟ ਆਪਾਂ ਰੱਖ ਲਏ ਸੀ। ਹੁਣ ਥੋੜਾ ਜਿਹਾ ਪਾਣੀ ਲਾ ਕੇ ਹੱਥਾਂ ਤੇ ਆਪਾਂ ਇਹਨੂੰ ਇਸ ਪ੍ਰਕਾਰ ਮਸਾਜ ਕਰ ਲਾਂਗੇ ਜੀ, ਹੱਥਾਂ ਤੇ ਵੀ ਪੈਰਾਂ ਤੇ ਵੀ।
ਠੀਕ ਹੈ ਜੀ।
ਪੰਜ ਕੁ ਮਿੰਟ ਆਪਾਂ ਇਹ ਮਸਾਜ ਕਰਨੀ ਹੈਗੀ ਵੀ ਤਾਂ ਜਿਹੜੀ ਡੈੱਡ ਸਕਿਨ ਆ ਜਾਂ ਜਿਹੜਾ ਕਾਲਾਪਣ ਹੈ ਉਹ ਮਤਲਬ ਹਟ ਜੇ ਇਹਦੇ ਨਾਲ, ਕਿਉਂਕਿ ਜਿਹੜੀ ਇਹਦੇ ਵਿੱਚ ਆਪਾਂ ਖੰਡ ਪਾਈ ਹੋਈ ਆ ਉਹ ਵਧੀਆ ਮਤਲਬ ਇਹਨਾਂ ਨੂੰ ਰਗੜ ਕੇ ਸਾਫ਼ ਕਰ ਦੂਗੀ।
ਹੂੰ।
ਇਸ ਪ੍ਰਕਾਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਜ ਕਰ ਲਾਂਗੇ ਜੀ।
ਠੀਕ ਹੈ ਜੀ। ਆਪਾਂ ਜਿੰਨੇ ਜਿੰਨੇ ਮਤਲਬ ਕਾਲਸਾ ਆਪਣੇ ਜਿਵੇਂ ਧੌਣ ਤੇ ਕਾਲਸ ਜੀ ਆ ਜਾਂਦੀ ਹੈ ਰਮਨ, ਜਾਂ ਕੂਹਣੀਆਂ ਤੇ ਆ ਜਾਂਦੀ ਆ।
ਹਾਂਜੀ, ਕੂਹਣੀਆਂ ਤੇ ਆਂਦੇ ਉਹ ਸਾਰੀ ਲਹਿ ਜਾਂਦੀ ਹੈ ਜੀ, ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਉਂਦਾ ਗਾ।
ਠੀਕ ਆ, ਕੂਹਣੀਆਂ ਤੇ ਗੋਡਿਆਂ ਤੇ ਕਿਤੇ ਵੀ ਵਰਤ ਸਕਦੇ ਆ।
ਸੋ ਇੱਕ ਵਾਰ ਹਾਂਜੀ ਹਾਂਜੀ, ਸਾਰੇ ਵਰਤ ਸਕਦੇ ਆਂਗੇ।
ਹੂੰ।
ਤੇ ਲਓ ਹੁਣ ਆਪਾਂ ਇਹਨੂੰ ਮਸਾਜ ਕਰ ਲਾਂਗੇ ਚੰਗੀ ਤਰ੍ਹਾਂ।
ਠੀਕ ਹੈ ਜੀ।
ਲਓ ਜੀ, ਮਸਾਜ ਆਪਾਂ ਕਰ ਲਈ ਤੇ ਹੁਣ ਆਪਾਂ ਗੁਣਗੁਣੇ ਪਾਣੀ ਨਾਲ ਆਪਾਂ ਇਹਨੂੰ ਸਾਫ਼ ਕਰ ਲਾਂਗੇ ਜੀ।
ਠੀਕ ਹੈ ਜੀ, ਧੋ ਲੈਣਾ ਨਾਰਮਲ ਜਿਵੇਂ ਆਪਾਂ।
ਹਾਂਜੀ, ਗੁਣਗੁਣੇ ਪਾਣੀ ਨਾਲ ਸਾਫ਼ ਕਰ ਲਾਂਗੇ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ।
ਹੂੰ।
ਸਾਰੀ ਜਿਹੜੀ ਡੈੱਡ ਸਕਿਨ ਆ ਉਹ ਦੂਰ ਹੋ ਜਾਊਗੀ ਤੇ ਬਹੁਤ ਹੀ ਵਧੀਆ ਚਮਕਦਾਰ ਜਿਹੜੀ ਸਕਿਨ ਆ ਉਹ ਬਣ ਕੇ ਤਿਆਰ ਹੋਊਗੀ।
ਠੀਕ ਹੈ ਜੀ। ਲਿਆਓ ਜੀ ਪਾਣੀ, ਮੈਂ ਪਾ ਦਿੰਦਾ।
ਆਹ ਹੱਥ ਦਾ ਤੇ ਆਹ ਹੱਥ ਦਾ ਫਰਕ ਦੇਖੋ ਜੀ, ਬਹੁਤ ਫਰਕ ਪੈਂਦਾ ਗਾ ਇਹਦੇ ਨਾਲ। ਜਿਵੇਂ ਆਪਾਂ ਪਾਰਲਰ 'ਚ ਜਾਂਦੇ ਹਾਂ, ਮਹਿੰਗੇ ਮਹਿੰਗੇ ਪੈਡੀਕਿਉਰ ਮੈਨੀਕਿਉਰ ਕਰਾਉਂਦੇ ਹਾਂ, ਤਾਂ ਮਤਲਬ ਆਹ ਜਿਹੜੀਆਂ ਚੀਜ਼ਾਂ ਆਪਾਂ ਘਰ ਵਿੱਚ ਹੀ ਵਰਤ ਕੇ ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਆ ਉਹ ਆਪਾਂ ਲਿਆ ਸਕਦੇ ਹਾਂ ਜੀ।
ਦਿਖਾਇਓ ਜੀ, ਫਰਕ ਪਿਆ।
ਹਾਂਜੀ, ਫਰਕ ਕਿਉਂ ਨਾ ਪਊਗਾ।
ਹੂੰ।
ਲਓ ਜੀ, ਹੱਥ ਪੈਰ ਚੰਗੀ ਤਰ੍ਹਾਂ ਆਪਾਂ ਧੋ ਲਏ ਤੇ ਹੁਣ ਆਪਾਂ ਸੁਕਾ ਕੇ ਰਿਜ਼ਲਟ ਦਿਖਾਉਂਦੇ ਹਾਂ ਤੁਹਾਨੂੰ ਵੀ ਕਿੰਨਾ ਵਧੀਆ ਆਇਆ ਹੈਗਾ।
ਲਓ ਜੀ ਤੌਲੀਆ।
ਜਿਹੜੀ ਸਾਰੀ ਕਾਲਸ ਉਹ ਵਧੀਆ ਲਹਿ ਗਈ। ਤੁਸੀਂ ਪਹਿਲਾਂ ਤਾਂ ਹੱਥਾਂ ਦਾ ਹੀ ਫਰਕ ਦੇਖੋ ਜੀ।
ਹੂੰ, ਪੂਰਾ ਫਰਕ ਉਵੇਂ ਜਿਵੇਂ ਦਿਖ ਰਿਹਾ ਰਮਨ, ਜਿਵੇਂ ਹੁਣ ਆਹ ਗੰਢਾਂ ਤੇ ਜਿਹੜੀ ਕਾਲਸ ਸੀਗੀ ਹਨਾ, ਤੇ ਆਹ ਇਧਰੋਂ ਸਾਫ਼ ਹੋ ਗਈ।
ਹਾਂਜੀ, ਸਾਰੀ ਸਾਫ਼ ਹੋ ਗਈ ਜੀ। ਤੇ ਇਸ ਪ੍ਰਕਾਰ ਹੀ ਪੈਰ ਆ ਜੀ, ਪੈਰ ਵੀ ਬਿਲਕੁਲ ਸਾਫ਼ ਹੋ ਚੁੱਕੇ ਨੇਗੇ, ਤੁਸੀਂ ਦੇਖ ਸਕਦੇ ਹੋਗੇ।
ਹੂੰ, ਮਤਲਬ ਫਰਕ ਦੇਖੋ ਕਿੰਨਾ। ਹੂੰ। ਹੂੰ।
ਹੁਣ ਜਿਵੇਂ ਬਹੁਤ ਹੀ ਜ਼ਿਆਦਾ ਟੈਨਿੰਗ ਹੋ ਜਾਂਦੀ ਹੈ ਹੱਥਾਂ ਪੈਰਾਂ ਦੇ, ਤਾਂ ਆਪਾਂ ਇਸ ਪ੍ਰਕਾਰ ਸਾਫ਼ ਕਰ ਸਕਦੇ ਹਾਂ। ਮਹਿੰਗੇ ਮਹਿੰਗੇ ਪੈਡੀਕਿਉਰ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਘਰ ਵਿੱਚ ਨੇ ਚੀਜ਼ਾਂ, ਜਿਵੇਂ ਹੁਣ ਕੋਈ ਵੀ ਫੰਕਸ਼ਨ ਅਟੈਂਡ ਕਰਨਾ ਹੈਗਾ, ਹੱਥ ਪੈਰ ਬਹੁਤ ਹੀ ਜ਼ਿਆਦਾ ਕਾਲੇ ਨੇ, ਖਾਸ ਕਰ ਪਿੰਡਾਂ ਵਾਲੀਆਂ ਭੈਣਾਂ, ਕਿਉਂਕਿ ਕੰਮ ਬਹੁਤ ਹੀ ਜ਼ਿਆਦਾ ਹੁੰਦੇ ਨੇਗੇ, ਤਾਂ ਆਪਾਂ ਇਸ ਪ੍ਰਕਾਰ ਜਿਹੜੀਆਂ ਚੀਜ਼ਾਂ ਨੇ ਯੂਜ਼ ਕਰਕੇ ਬਹੁਤ ਸਾਰੀ ਜਿਹੜੀ ਮੈਲ ਆ, ਕਾਲਾਪਣ ਆ, ਡੈਡ ਸਕਿਨ, ਉਹਨੂੰ ਹਟਾ ਸਕਦੇ ਹਾਂ।
ਹੂੰ।
ਬਹੁਤ ਵਧੀਆ ਰਿਜ਼ਲਟ ਆਉਂਦਾ ਗਾ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।